ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈਗਾ ਸਵੇਰ ਦਾ, 6:30 ਹੋ ਗਏ ਤੇ ਆਪਾਂ ਧਾਰਾਂ ਕੱਢ ਲਈਆਂ ਵਾ, ਇੱਕ ਧਾਰ ਰਹਿੰਦੀ ਆ। ਮੈਂ ਕਿਹਾ ਚਲੋ ਬਲੌਗ ਸਟਾਰਟ ਕਰ ਲਈਏ, ਦਿਨ ਚੜ੍ਹ ਚੁੱਕਾ ਜੀ ਤੇ ਮੋੜ ਕੇ ਠੰਡ ਹੋ ਗਈ ਆ, ਹਨਾ, ਹਰ ਵਾਰ ਹੀ ਹੁੰਦਾ। ਅੱਗੇ ਸਿਆਣੇ, ਹਨਾ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਮੋੜ ਕੇ ਠੰਡ ਆਉਂਦੀ ਹੁੰਦੀ ਆ, ਵਾਕਿਆ ਹੀ ਜੀ। ਤੇ ਸਭ ਨੇ ਮੈਨੂੰ ਲੱਗਦਾ ਭੈਣਾਂ ਨੇ ਮੇਰੀਆਂ ਨੇ ਸਰਦੀਆਂ ਵਾਲੇ ਕੱਪੜੇ ਸਾਂਭਤੇ ਹੋਣੇ ਆ, ਫੇਰ ਦੁਬਾਰਾ ਸਟੋਲ ਵਗੈਰਾ, ਸ਼ਾਲ ਵਗੈਰਾ ਕੱਢੇ ਹੋਣੇ ਆ, ਕਿਉਂਕਿ ਮੋੜ ਕੇ ਠੰਡ ਹੋ ਗਈ। ਮੇਰੀ ਤਾਂ ਘਾਲੋ ਹੋਈ ਪਈ ਆ, ਮੈਂ ਤਾਂ ਘਾਲੋਂ ਚ ਉਵੇਂ ਹੀ ਲਈ ਫਿਰਦੀ ਆ, ਚੁੰਨੀ ਲਈ ਫਿਰਦੀ ਆ। ਹੀ ਧਾਰਾਂ ਕੱਢ ਲਈਆਂ, ਇੱਕ ਧਾਰ ਕੱਢੀ ਵਾਲੀ ਰਹਿੰਦੀ ਆ। ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲਈਏ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ। ਮੋੜ ਕੇ ਠੰਡ ਹੋ ਗਈ। ਦੱਸਿਓ ਜੀ ਜ਼ਰੂਰ ਕਮੈਂਟ ਕਰਕੇ ਕਿਹਦੇ ਤਿੰਨਾਂ ਚਾਰਾਂ ਦਿਨਾਂ ਦੀ ਠੰਡੀ ਠੰਡੀ ਹਵਾ ਵਗਦੀ। ਅੱਜ ਕੁਛ ਜ਼ਿਆਦਾ ਹੀ ਠੰਡ ਆ, ਮੇਰੇ ਹਿਸਾਬ ਨਾਲ ਕਈ ਥਾਵਾਂ ਤੇ ਮੀਂਹ ਵੀ ਪਿਆ ਹੋਊਗਾ। ਤੇ ਆਪਾਂ ਕੰਮ ਧੰਦੇ ਆਪਦੇ ਸਟਾਰਟ ਕੀਤੇ ਹੋਏ ਆ ਜੀ। ਤੇ ਅੱਜ ਤੁਹਾਨੂੰ ਕੇਰਾਂ ਦਿਖਾ ਦਈਏ ਬੈਕ ਕੈਮਰਾ ਕਰਕੇ ਵੀ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਵਾ। ਸੁਲਤਾਨ ਵੀ ਆਪਣਾ ਠੰਡ ਮਨਾ ਰਿਹਾ ਵਾ। ਲਓ ਜੀ, ਆ ਬਾਹਰ ਦੋਵੇਂ ਮੱਝਾਂ ਖੜੀਆਂ, ਇਹਨਾਂ ਦੀ ਆਪਾਂ ਧਾਰਾਂ ਕੱਢ ਲਈਆਂ। ਇਹ ਤੋਕੜਾਂ ਹੋਈਆਂ ਵਾਂ, ਹੁਣ ਥੋੜ੍ਹਾ ਹੀ ਦੁੱਧ ਦਿੰਦੀਆਂ ਵਾ, ਸੂਣ ਵਾਲੀਆਂ ਵਾ। ਤੇ ਇਧਰ ਆਪਣੀਆਂ ਝੋਟੀਆਂ, ਇਹ ਵੀ ਵਿਚਾਰੀਆਂ ਦੋਵੇਂ ਸੂਣ ਵਾਲੀਆਂ ਆ, ਇੱਕ ਰਹਿੰਦੀ ਆ, ਇੱਕ ਮੱਝ ਦੀ ਬਸ ਟੈਨਸ਼ਨ ਰਹਿ ਗਈ। ਤੇ ਇੱਧਰ ਆਪਣਾ ਸੁਲਤਾਨ, ਇਹ ਗੁੱਸੇ ਹੋਇਆ ਮੈਨੂੰ ਬੰਨ੍ਹ ਕਾਹਤੋਂ ਦਿੱਤਾ। ਸਾਰੀ ਰਾਤ ਦਾ ਵੈਸੇ ਖੁੱਲ੍ਹਾ ਹੁੰਦਾ, ਹੁਣ ਇਸ ਮੱਝ ਨਾਲ ਹੀ ਇਹਨੇ ਇਕੱਲੀ ਨੇ ਦਾਣਾ ਖਾਧਾ, ਜਾਂ ਇਹਨੂੰ ਦੁਬਾਰਾ ਇਹਦੇ ਹਿੱਸੇ ਦਾ ਪਾ ਦਾਂਗੇ। ਤੇ ਬਾਕੀ ਆਹ ਹਰੇ ਆ ਜਿਹੜੇ, ਇਹ ਸਾਰੀ ਦਿਹਾੜੀ ਖਿਲਾਰਦਾ ਖਲੂਰਦਾ, ਖਾਂਦਾ ਖੁੰਦਾ ਰਹਿੰਦਾ, ਮਸਤੀ ਕਰਦਾ ਆਪਦੀ ਵਾਧੂ। ਹੁਣ ਇਹਨੂੰ ਸਾਰਾ ਪਤਾ ਮੇਰੀ ਗੱਲ ਹੋ ਰਹੀ ਆ ਨਾ ਸੁਲਤਾਨ। ਤੇ ਉਹ ਉੱਧਰ ਮੱਝ ਖੜੀ, ਉਹਦੀ ਵੀ ਆਪਾਂ ਧਾਰ ਕੱਢ ਲਈ ਤੇ ਆਪਣੀ ਆਹ ਝੋਟੀ ਰਹਿੰਦੀ ਆ ਜੀ, ਤੇ ਆਪਾਂ ਇਹਦੀ ਵੀ ਧਾਰ ਕੱਢ ਲਈਏ। ਤੇ ਫਿਰ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਠੰਡ ਸੱਚੀ ਮੋੜ ਕੇ ਹੋ ਗਈ ਜੀ, ਬਾਹਲੀ ਠੰਡ ਲੱਗੀ ਜਾਂਦੀ। ਧੁੱਪ ਨਿਕਲੇ ਤੇ ਧੁੱਪੇ ਜ਼ਰੂਰ ਬੈਠਾਂਗੇ। ਤੇ ਕੱਢ ਕੇ ਧਾਰ, ਬਣਾਉਣੇ ਆ ਚਾਹ, ਕਰਦੇ ਆ ਆਪਣੇ ਡੇਲੀ ਰੂਟੀਨ ਦੇ ਕੰਮਕਾਰ। ਮੋੜ ਕੇ ਠੰਡ ਤਾਂ ਹੁੰਦੀ ਹੁੰਦੀ ਆ ਵੀ। ਠੀਕ ਆ ਜੀ। ਤੇ ਰਾਤ ਅੱਗੇ ਤਾਂ ਆਪਣੀਆਂ ਝੋਟੀਆਂ ਇੱਥੇ ਬਾਹਰ ਹੁੰਦੀਆਂ ਵਾ, ਤੇ ਰਾਤ ਠੰਡ ਕਰਕੇ ਆਪਾਂ ਅੰਦਰ ਹੀ ਕਰਤੀਆਂ ਸੀਗੀਆਂ। ਆ ਵੀ ਮੱਝਾਂ ਹੁਣ ਸੁਬਾਹ ਹੀ ਬਾਹਰ ਕੱਢੀਆਂ ਵਾ। ਠੀਕ ਆ ਜੀ। ਆਪਾਂ ਦਾਣਾ ਪਾਤਾ ਝੋਟੀ ਨੂੰ, ਧਾਰ ਕੱਢ ਲਈ, ਵਿਚਾਰੀ ਮੂੰਹ ਵੱਲ ਝਾਕਦੀ ਸੀਗੀ ਜੀ। ਤੇ ਫਿਰ ਧਾਰ ਕੱਢ ਕੇ ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਆਹ ਕੌਲਾ ਵੱਡਾ ਜੀ ਆਪਾਂ ਪਾਉਣੇ ਹੁੰਦੇ ਦਾਣੇ ਦਾ, ਛੋਟਾ ਦੂਜੀਆਂ ਵਾਸਤੇ ਰੱਖਿਆ।
ਹੁਣ ਕੱਢ ਲਈਏ ਆਪਾਂ ਇਹਦੀ ਧਾਰ ਰਹਿੰਦੀ ਹੈ ਜੀ, ਧਾਰ ਕੱਢ ਲਈਏ, ਕਿਉਂਕਿ ਦਿਨਾਂ ਦਾ ਵੀ ਹੁਣ ਫਰਕ ਪਿਆ ਥੋੜ੍ਹਾ ਜਿਹਾ, ਤਾਂ ਕਰਕੇ ਥੋੜ੍ਹਾ ਜਿਹਾ ਵੱਡੇ ਦਿਨ ਹੀ ਕੱਢ ਲਈਦੀਆਂ ਧਾਰਾਂ। ਕੱਢ ਲਈ ਝੋਟੀ ਦੀ ਧਾਰ ਵੀ ਆਪਾਂ ਜੀ, ਤੇ ਹਜੇ ਆਪਣਾ ਸੁਲਤਾਨ ਬੈਠਾ ਹੀ, ਇਹਨੂੰ ਛੱਡਦੇ ਆ ਹੁਣ। ਤੇ ਹੁਣ ਆਪਾਂ ਕੈਨੀ ਲਿਆ ਅੱਗੇ ਦੂਜੀ ਦੁੱਧ ਪਾਉਣ ਨੂੰ। ਹੋ ਜੀ, ਸੂਰਜ ਚੜ੍ਹਨ ਲੱਗਾ ਹੁਣ। ਤੇ ਇੱਧਰ ਦੇਖੋ ਫਲ ਪਿਆ ਡੇਕ ਨੂੰ, ਬਹੁਤ ਵਧੀਆ ਲੱਗਦਾ ਹਨਾ, ਡੇਕ ਨੂੰ ਗਟੋਲੀਆਂ ਲੱਗਣਗੀਆਂ, ਬਹੁਤ ਸੋਹਣਾ ਫਲ ਪਿਆ ਵਾ। ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾਉਣੀ ਆ ਮੈਂ, ਮੈਨੂੰ ਬਹੁਤ ਵਧੀਆ ਲੱਗਦਾ ਇਹ। ਇਹਨੂੰ ਫਲ ਪਿਆ ਵਾ, ਸੋਹਣਾ ਲੱਗਦਾ ਇਹ। ਕਿਉਂਕਿ ਉੱਧਰੋਂ ਚੜ੍ਹਦਾ ਸੂਰਜ ਕਰਕੇ ਨਾ ਫੋਟੋ ਕਲੀਅਰ ਨਹੀਂ ਆਉਂਦੀ। ਮੈਂ ਫੋਟੋ ਖਿੱਚਣ ਦੀ ਵੀ ਕੋਸ਼ਿਸ਼ ਕੀਤੀ ਇਹਦੀ, ਪਰ ਖਿੱਚ ਤਾਂ ਲਈ, ਪਰ ਮੈਂ ਬਹੁਤੀ ਵਧੀਆ ਫੋਟੋ ਨਹੀਂ ਆਈ ਇਹਦੀ। ਠੀਕ ਹੈ ਜੀ, ਇਸ ਤਰ੍ਹਾਂ ਬਾਹਰ ਦਾ ਮਾਹੌਲ ਹੈ, ਸੂਰਜ ਚੜ੍ਹ ਰਿਹਾ ਵਾ ਤੇ ਆਪਾਂ ਵੀ ਕਰਨ ਲੱਗੇ ਹੋਰ ਕੰਮ ਧੰਦੇ। ਤੇ ਇੱਧਰ ਆਪਾਂ ਟੈਂਕੀ ਨਵੀਂ ਲਿਆਂਦੀ ਆਪਣੀ, ਉਹ ਟੈਂਕੀ ਲੀਕ ਹੋ ਗਈ, ਕਾਫੀ ਪੁਰਾਣੀ ਸੀਗੀ। ਇਹ 2000 ਲੀਟਰ ਦੀ ਆ, ਇਹਨੂੰ ਆਪਾਂ ਸੈੱਟ ਕਰਨਾ ਹਜੇ, ਕਿਉਂਕਿ ਜੀ ਹੁਣ ਗਰਮੀ ਆ ਚੱਲੀ। ਵੈਸੇ ਤਾਂ ਉਹਦੇ ਨਾਲ ਸਰੀ ਜਾਂਦਾ ਸੀਗਾ, ਹੁਣ ਵੀ ਕਣਕ ਵੱਢਣੀ ਆ ਤੇ ਬਿਜਲੀ ਦਾ ਕੱਟ ਲੱਗਿਆ ਕਰੂਗਾ ਤੇ ਫਿਰ ਸਾਰੀ ਦਿਹਾੜੀ ਸਰ ਜਿਆ ਕਰੂਗਾ ਪਸ਼ੂ ਨਵਾਉਣ ਪਿਆਉਣ ਨੂੰ। ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ, ਜ਼ਿਆਦਾ ਵੱਡੀ ਤਾਂ ਨਹੀਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਚਲੋ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।